ਹਾਂ, ਆਪਣੇ ਨਾ ਇਹ ਗੱਲ ਹੋਈ ਜਾਂਦੀ ਸੀ ਵੀ LMI ਦੀ। LMI ਉਹ ਕਹਿੰਦਾ ਵੀ ਬਾਈ ਕਹਿੰਦਾ ਬਈ ਮੈਂ ਅਖੀਰ ਨੂੰ ਸਾਲ ਬਾਅਦ ਇਸੇ ਗੱਲ ਤੇ ਮੁੜਨਾ ਸ਼ੁਰੂ ਕਰ ਲਿਆ ਵੀ ਮੁੜਨ ਵਰ ਦਾ ਫੈਸਲਾ ਲੈ ਲਿਆ ਯਾਰ ਵੀ 60-70 ਹਜ਼ਾਰ ਰੁਪਈਆ ਤਾਂ ਮੈਂ ਹੁਣ ਮਹੀਨੇ ਦਾ ਮਹੀਨੇ ਖਾਈ ਜਾਂਦਾ ਹੋਰ ਇੱਥੇ ਬਹਿ ਕੇ, ਕੰਮ ਮਿਲਣ ਨੂੰ ਮਿਲ ਨਹੀਂ ਰਿਹਾ, ਇੱਕ ਸਾਲ ਰਹਿ ਗਿਆ, ਇੱਕ ਸਾਲ ਦੇ ਵਿੱਚ ਮੈਂ ਹੁਣ ਆਪਦਾ $50,000 ਕਿਵੇਂ ਪੂਰਾ ਕਰ ਲੂੰ। ਤੇ ਬਾਈ ਮੁੜ ਕੇ ਬਾਈ ਦੁਬਾਰਾ ਅੰਮ੍ਰਿਤਸਰ ਗਿਆ ਤੇ ਅੰਮ੍ਰਿਤਸਰ ਦਾ ਸੀਗਾ ਤੇ ਬਾਈ ਹੁਣ ਦੁਬਾਰਾ ਫੇਰ ਦੁਬਈ ਜਾ ਚੁੱਕਿਆ ਇਸ ਟਾਈਮ।
ਹੂੰ ਹੂੰ ਹੂੰ।
ਇਦੋਂ ਹਾਲਾਤ ਮਾੜੇ ਕੀ ਹੋ ਸਕਦੇ ਵੀ ਦੇਖੋ ਵੀ ਬੰਦਾ ਕਨੇਡਾ ਆਇਆ ਤੇ ਕਨੇਡਾ ਛੱਡ ਕੇ ਦੁਬਾਰਾ ਫੇਰ ਦੁਬਈ ਗਿਆ।
ਅਸੀਂ ਕੱਲ੍ਹ ਵਾਲੀ ਇੰਟਰਵਿਊ 'ਚ ਵੀ ਮੈਂ ਤੇ ਗੈਵੀ ਬਾਈ ਵੀ ਇਹੀ ਗੱਲ ਕਰਦੇ ਸੀ ਜਿਹੜੀ ਆਪਣੇ ਟੈਲੀਕਾਸਟ ਕੀਤੀ ਹੈ ਹਨਾ, ਉਹ 'ਚ ਵੀ ਇਹੀ ਗੱਲ ਕੀਤੀ ਵੀ ਕਨੇਡਾ ਨਾਲੋਂ ਤਾਂ ਅੱਜ ਦੁਬਈ 'ਚ ਫਿਰ ਵੀ ਜ਼ਿਆਦਾ ਪੈਸੇ ਬਣਦੇ।
ਬਈ ਐਂ ਆ ਹੁਣ ਮੈਂ ਜਿਹੜੇ ਬੰਦੇ ਨੂੰ ਸਲਾਹ ਦਿੰਦਾ ਹੁੰਦਾ, ਹੁਣ ਜਿਹੜਾ ਬੰਦਾ ਕੋਈ ਲੋੜਵੰਦ ਆ ਬਾਈ, ਜਿਹੜੇ ਦਾ ਤਾਂ ਮੈਂ ਕਹਿ ਦਿੰਦਾ ਵੀ ਜਿਹਦੇ ਤਾਂ ਸਰਦਾ ਬਾਈ, ਠੀਕ ਹੈ ਜੀ, ਜਿਹਦਾ ਸਰਦਾ ਹੈਗਾ ਉਹ ਆਪਦਾ ਬਾਈ ਰਹੋ ਇੱਥੇ ਹਨਾ, ਵੀ ਆਪਦੀ ਜ਼ਮੀਨ ਸਾਂਭੋ, ਆਪਦਾ ਜੋ ਵੀ ਹੈਗਾ ਹਨਾ, ਵੀ ਜੋ ਕਾਰੋਬਾਰ ਹੈਗਾ ਉਹਨੂੰ ਜੇ 12 ਘੰਟੇ ਬਾਈ ਜੀ ਸੇਫਟੀ ਬੂਟ ਪਾ ਕੇ ਤੁਸੀਂ ਇੱਥੇ ਵੀ ਤਾਂ ਦਿਹਾੜੀਆਂ ਹੀ ਕਰਨੀਆਂ।
ਬਿਲਕੁਲ ਸਹੀ ਹੈ।
ਤੇ ਆਪਦੀ ਜ਼ਮੀਨ ਨੂੰ ਯਾਰ ਬਾਈ ਡੇਲੀ ਦੇ ਕੋਈ 5 ਜਾਂ 7 ਘੰਟੇ ਜਾਂ 10 ਘੰਟੇ ਲਾਓ, ਤੁਸੀਂ ਸੈੱਟ ਹੋ ਜਾਓਗੇ। ਹਨਾ। ਉੱਥੇ ਦਾ ਕੀ ਹੁੰਦਾ, ਉੱਥੇ ਦਾ ਇਹ ਹੁੰਦਾ ਵੀ ਜੇ ਸੀਰੀ ਲੱਗੇ ਹੁੰਦੇ ਆ ਉਹਨਾਂ ਨੂੰ ਚਾਹ ਵੀ ਨਹੀਂ ਫੜਾਉਣ ਜਾਣੀ ਹੁੰਦੀ, ਆਪਾਂ ਚਿੱਟੇ ਪਾ ਕੇ ਨਿਕਲਣੇ ਹੁੰਦੇ ਆ।
ਬਿਲਕੁਲ ਸਹੀ ਹੈ।
ਇੱਥੇ ਸ਼ਨੀ ਐਤਵਾਰ ਨੂੰ ਜ਼ਰੂਰ ਪਾਉਂਦੇ ਆ ਬਾਈ, ਪਰ ਉਹ ਵੀ ਐ ਮਨ ਮਰਦਾ ਨਹੀਂ ਹੁੰਦਾ ਫੇਰ ਪਾਉਂਦੇ ਆ।
ਐਕਚੁਅਲੀ ਕੀ ਹੈ ਨਾ ਬਈ, ਉਹ ਹਾਸੇ ਵਾਲੀ ਗੱਲ ਹੈ, ਜਿਹੜੇ ਆਪਾਂ ਕੱਪੜੇ ਪੰਜਾਬ ਤੋਂ ਲੈ ਕੇ ਆਉਣੇ, ਬੂਟ, ਸ਼ਰਟਸ ਹਨਾ, ਜਾਂ ਆਪਾਂ ਇੱਥੇ ਵੀ ਲੈ ਲੈਂਦੇ ਹਾਂ ਜਦੋਂ ਬਾਕਸਿੰਗ ਡੇ ਹੈ ਜੀ ਅੱਜ ਆਪਣਾ, ਜਾਂ ਨਿਊ ਈਅਰ ਤੇ ਲੱਗੀ ਹੋਈ ਹੈ, ਕ੍ਰਿਸਮਸ ਤੇ ਸੇਲ ਲੱਗੀ ਹੈ, ਕੱਪੜੇ ਲੈ ਲੈ ਅਲਮਾਰੀਆਂ ਟੰਗੀ ਜਾਂਦੇ, ਪਾਉਣ ਦਾ ਟਾਈਮ ਨਹੀਂ ਲੱਗਦਾ। ਪਾਉਣੇ ਉਹੀ ਦੋ ਬੂਟ ਹੁੰਦੇ ਆ ਕੰਮ ਵਾਲੇ ਤੇ ਜਾਂ ਜਿਹੜੇ ਸਟੀਲ ਤੋਂ ਪਾ ਕੇ ਜਾਂ ਜਿਹੜੇ ਵੀ ਆਪਾਂ ਕੋਈ ਆਫਿਸ ਸ਼ੂਜ਼ ਹੈ ਹਨਾ, ਵਾਈਟ ਕਾਲਰ ਜੌਬ ਕਰਦਾ ਪਾ ਕੇ ਉਹ ਕੰਮ ਤੇ ਜਾਣਾ। ਦੂਜੇ ਬੂਟਾਂ ਦਾ ਪਾਉਣ ਦਾ ਟਾਈਮ ਹੀ ਨਹੀਂ ਮਿਲਦਾ, ਜੇ ਪਾ ਕੇ ਵੀ ਜਾਣੇ ਅਗਲੇ ਦੇ ਗੇਟ ਤੇ ਲਾ ਦੇਣੇ।
ਹਾਂ ਬਾ ਉਹੀ ਹੈ ਨਾ ਜੀ। ਤੇ ਉਹ ਗੱਲ ਪਤਾ ਕੀ ਹੈ ਬਾਈ, ਗੁੰਮਰਾਹ ਕਰਦੇ ਆ, ਜਿਵੇਂ ਕੱਲ ਮੇਰੇ ਵਰਗੇ ਜਿਹੜੇ ਇੱਧਰ ਬੈਠੇ ਆ ਨਾ ਯਾਰ, ਉਹੀ ਜ਼ਮੀਨਾਂ ਵੇਚਣ ਨੂੰ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਦੇ ਆ ਨਾ। ਮੇਰੀ ਕੋਸ਼ਿਸ਼ ਪਹਿਲਾਂ ਤੋਂ ਇਹ ਰਹੀ ਹੈ ਯਾਰ ਵੀ ਕਿਸੇ ਨਾਲ ਲੁੱਕ ਨਾ ਰੱਖੋ ਹਨਾ, ਅਗਲੇ ਦੀ ਮਰਜ਼ੀ ਹੈ। ਇਹ ਤੋਂ ਬਾਅਦ ਵੀ ਜੇ ਆਪਣੇ ਗੱਲ ਕਹਿਣ ਤੋਂ ਬਾਅਦ ਵੀ ਕੋਈ ਆਉਣਾ ਚਾਹੁੰਦਾ ਤਾਂ ਬਈ ਆ ਜੇ, ਹੋ ਸਕਦਾ ਉਹਦੀ ਸਿੱਧੀ ਪੈ ਜੇ, ਪਰ ਸਿੱਧੇ ਪੈਣ ਦੇ ਚਾਂਸ ਬਾਈ ਜੀ 10% ਹੀ ਆ।
ਬਸ ਤੁਸੀਂ ਬਾਹਲੇ ਕਹਦੇ ਅੱਜ ਦੇ ਟਾਈਮ ਤੇ 1-2% ਹੀ ਹੈ।
ਕੋਈ 10, ਮੈਂ ਉਹੀ ਹੈ ਨਾ ਵੀ ਜੇ ਮੈਂ ਕਿਸੇ ਨੂੰ ਕਹਿ ਦਾਂ ਯਾਰ ਵੀ 500 ਰੁਪਿਆ ਲਾ ਦਿਓ ਪੰਜਾਬ ਦੇ ਵਿੱਚ ਲਾਟਰੀ ਪਾ ਲਓ ਹਨਾ, ਤੇ ਕਿਸੇ ਨੇ 500 ਰੁਪਏ ਦੀ ਲਾਟਰੀ ਪਾਉਣੀ ਨਹੀਂ।
ਬਿਲਕੁਲ ਸਹੀ।
ਤੇ ਇੱਥੇ ਪਤਾ ਨਹੀਂ ਕਿਉਂ ਯਾਰ ਵੀ 30-30, 40-40 ਲੱਖ ਦੀ ਲਾਟਰੀ ਪਾਈ ਜਾਂਦੇ ਨਾ। ਜੇ ਲਾਟਰੀ ਪਾਉਣੀ ਆ ਫਿਰ ਕੀ ਫਾਇਦਾ ਯਾਰ ਹਨਾ।
ਬਿਲਕੁਲ।
ਇੱਕ ਬੰਦਾ ਨਾ, ਇੱਕ ਇੱਧਰਲੇ ਬੰਦੇ ਨੇ ਕੀਤੀ ਗੱਲ, ਕਹਿੰਦਾ ਯਾਰ ਵੀ ਇਹਨਾਂ ਨੂੰ ਕਿਹੜਾ ਯਾਰ ਐਂ ਕਿਹਾ ਸੀ। ਹੁਣ ਜੇ ਮੈਂ ਪਲੱਸ 2 ਵਾਲਿਆਂ ਦੀ ਗੱਲ ਕਰ ਲਾਂ ਬਈ, ਇਸ ਟਾਈਮ PR ਆ ਜਿਹੜੀ ਪਲੱਸ 2 ਵਾਲਿਆਂ ਤੋਂ ਬਹੁਤ ਦੂਰ ਆ।
ਬਿਲਕੁਲ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਦੂਰ ਆ ਬਾਈ। ਇਸ ਟਾਈਮ ਹਾਲਾਤ ਇਹ ਬਣੇ ਹੋਏ ਆ ਵੀ ਪਲੱਸ 2 ਵਾਲੇ ਬੰਦੇ ਨੂੰ ਹਰੇਕ ਨੂੰ ਮੁੜਨਾ ਪੈ ਸਕਦਾ। ਸਕਿੱਲ ਟ੍ਰੇਡ ਦੇ ਵਿੱਚ ਤੁਸੀਂ ਇੱਥੋਂ ਰਹਿ ਕੇ ਗਏ ਹੋ, ਸਕਿੱਲ ਟ੍ਰੇਡ ਦੇ ਵਿੱਚ ਆਪਾਂ ਕਹਿ ਦਿੰਦੇ ਯਾਰ ਵੀ ਕੰਮ ਆਪਦਾ ਸਿੱਖ ਕੇ ਜਾਓ, ਚਲੋ ਜੀ ਬੰਦਾ ਮਕੈਨਿਕ ਦਾ ਕੰਮ ਸਿੱਖ ਲਓ, ਪਲੰਬਰ ਦਾ ਕੰਮ ਸਿੱਖ ਲਓ, ਠੀਕ ਹੈ ਜੀ, ਹੋਰ ਵੀ ਜਿਹੜੇ ਕੰਮ ਹੈਗੇ ਆ ਜਿਹੜੇ ਸਕਿੱਲ ਟ੍ਰੇਡਾਂ ਦੇ ਵਿੱਚ ਗਲੇਜ਼ਰ ਗਲੂਜਰ ਜਿੰਨੇ ਵੀ ਆਉਂਦੇ ਆ, ਪਰ ਗੱਲ ਇਹ ਹੈਗੀ ਆ ਬਾਈ ਵੀ ਸਕਿੱਲ ਟ੍ਰੇਡ ਦਾ ਡਰਾ ਜੇ ਆਪਾਂ ਪਿਛਲੇ ਟਾਈਮ ਦੀ ਗੱਲ ਕਰੀਏ, ਮਾਰਚ ਤੋਂ ਬਾਅਦ ਜਿੰਨੇ ਡਰਾ ਆਏ ਆ ਬਾਈ, 405 ਤੋਂ ਲੈ ਕੇ 435 ਦੇ ਆਏ ਆ।
ਬਿਲਕੁਲ ਸਹੀ ਹੈ।
ਤੇ ਪਲੱਸ 2 ਵਾਲਾ ਬਾਈ ਜੀ ਇੱਕ ਬੱਚਾ ਜਿਹੜਾ ਉਹ 400 ਨੂੰ ਵੀ ਟੱਚ ਨਹੀਂ ਕਰਦਾ, ਉਹ ਵੀ ਉਹ ਕਰੂਗਾ ਟੱਚ 400 ਨੂੰ ਜਿਹਦੇ 8777 ਬੈਂਡ ਆਏ ਹੋਣ। ਤੇ 8777 ਬੈਂਡ ਲੈਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਬਾਈ, ਕਹਿਣਾ ਸੌਖਾ, ਪਰ ਚਾਰ ਮੋਡਿਊਲ ਆ, ਕਦੇ ਨਾ ਕਦੇ ਕਿਸੇ ਨਾ ਕਿਸੇ ਚੋਂ ਘਟੇ ਹੀ ਰਹਿੰਦੇ ਆ ਇੱਕ ਅੱਧਾ।
ਬਿਲਕੁਲ ਸਹੀ ਹੈ।
ਤੇ ਇਸ ਟਾਈਮ ਕੈਨੇਡਾ ਦੇ ਵਿੱਚ $359 ਫੀਸ ਆ ਬਾਈ, ਇੱਕ ਵਾਰੀ ਆਈਲੈਟਸ ਦਾ ਜੋ ਟੈਸਟ ਦਿੰਨੇ ਆ। ਤੇ ਕਈ ਜਵਾਕ ਮੈਂ ਇਹੋ ਜਿਹੇ ਵੀ ਦੇਖੇ ਆ ਜਿਹੜੇ 14-14, 15-15 ਵਾਰੀ 8777 ਲੈਣ ਦੇ ਚੱਕਰ ਦੇ ਵਿੱਚ ਪਏ ਹੋਏ ਆ, 15-15 ਵਾਰੀ ਟੈਸਟ ਦੇ ਚੁੱਕੇ ਆ।
ਨਹੀਂ, ਪ੍ਰੋਬਲਮ ਇਹ ਹੈ ਨਾ, ਉਹ ਟੈਸਟ ਫੋਕਸ ਹੋ ਕੇ ਤਾਂ ਦੇਣ ਨਾ ਜੇ ਉਹਨਾਂ ਨੂੰ ਟਾਈਮ ਮਿਲੇ, ਸਕੂਲ ਵੀ ਜਾਣਾ, ਕੰਮ ਵੀ ਕਰਨਾ, ਪੜ੍ਹਨ ਕਿਹੜੇ ਵੇਲੇ?
ਬਾਈ ਗੱਲ ਇਹ ਆ ਨਾ, ਜਦੋਂ ਤਾਂ ਹਾਂ ਪੜ੍ਹਨ ਵੀ, ਬਾਕੀ ਫਿਰ ਉਹੀ ਹੈ ਨਾ, ਆਪਦੇ ਖਰਚੇ ਵੀ ਮੈਨੇਜ ਕਰਨੇ ਆ, ਫਿਰ ਦੂਜਾ ਹੋਰ ਵੀ ਬਹੁਤ ਸਾਰਾ ਕੁਝ ਇੱਥੇ ਹੈ ਨਾ, ਘਰਾਂ ਦੇ ਕਿਰਾਏ ਵੀ ਮੈਨੇਜ ਕਰਨੇ ਆ। ਫਿਰ ਬਾਕੀ ਚਲੋ ਬਾਈ ਜੀ ਆਪਾਂ ਵਿਹਲਾ ਵੀ ਛੱਡ ਦਈਏ ਨਾ ਯਾਰ, 8777 ਲੈਣੇ ਫਿਰ ਵੀ ਬਹੁਤ ਔਖੇ ਆ। ਇਹ ਗੱਲਾਂ ਹੀ ਹੁੰਦੀਆਂ, ਇੱਕ ਅੱਧਾ ਮੋਡਿਊਲ ਚੋਂ ਫਿਰ ਵੀ ਘਟ ਜਾਂਦੇ ਆ, ਭਲਾਂ ਦੀ ਜਿੰਨਾ ਮਰਜ਼ੀ ਜਵਾਕ ਇੰਟੈਲੀਜੈਂਟ ਹੋਵੇ।
ਬਾਈ ਫਿਰ ਆਪਾਂ ਕਹਿ ਦਿੰਦੇ ਆ ਗੋਰੇ ਸਮਾਰਟ ਹੁੰਦੇ ਆ ਹਨਾ। ਅਸੀਂ ਜਦੋਂ ਸਿਕਿਉਰਿਟੀ ਕਰਦੇ ਹੁੰਦੇ ਸੀ ਨਾ, ਤੇ ਇੱਕ ਆਮ ਰਿਪੋਰਟ ਲਿਖਣੀ ਹੁੰਦੀ ਆ ਆਪਾਂ, ਮੈਂ ਫਲਾਨੀ ਜਗ੍ਹਾ ਘੁੰਮਿਆ, ਮੈਂ ਐਕਸਟੀਰੀਅਰ ਚੈੱਕ ਕੀਤਾ, ਸਭ ਠੀਕ ਸੀ ਹਨਾ। ਇੱਕ ਜਦੋਂ ਇਨਸੀਡੈਂਟ ਰਿਪੋਰਟ ਲਿਖਣੀ ਹੁੰਦੀ ਹੈ ਪ੍ਰੋਪਰ, ਜਿਹੜੀ ਤੁਹਾਡੇ ਸੁਪਰਵਾਈਜ਼ਰ ਨੇ ਪੜ੍ਹਨੀ ਹੈ, ਮੈਨੇਜਰ ਨੇ ਪੜ੍ਹਨੀ ਹੈ, ਅਗਾਂਹ ਉਹਦੇ ਮੈਨੇਜਰ ਨੇ ਪੜ੍ਹਨੀ, ਅਗਾਂਹ ਪ੍ਰਾਪਰਟੀ ਮੈਨੇਜਰ ਕੋਲੇ ਜਾਣੀ ਹੈ, ਉਹ ਬਹੁਤ ਡੂੰਘਾਈ 'ਚ ਲਿਖਣੀ ਪੈਂਦੀ ਹੈ, ਕੌਮੇ ਬਿੰਦੀਆਂ ਦਾ ਵੀ ਧਿਆਨ ਰੱਖਣਾ ਪੈਂਦਾ ਹਨਾ। ਤੇ ਸਾਡੇ ਨਾਲ ਗੋਰਾ ਹੁੰਦਾ ਸੀਗਾ ਤੇ ਉਹ ਜਿਵੇਂ ਕਹਿੰਦੇ ਪਲੱਸ 2 ਚੋਂ ਹਟ ਗਿਆ ਸੀਗਾ ਤੇ ਉਹਨੇ ਰਿਪੋਰਟ ਲਿਖੀ ਤੇ ਮੇਰੇ ਬੌਸ ਨੇ, ਮਤਲਬ ਜਿਹੜਾ ਸਾਡਾ ਮੈਨੇਜਰ ਸੀ, ਉਹ ਉਹਦੇ ਕੋਲੇ ਆਇਆ, ਕਹਿੰਦਾ ਵੀ ਤੂੰ ਇੱਥੋਂ ਦਾ ਬੋਰਨ ਹੈ? ਉਹਨੂੰ ਹਾਸੇ 'ਚ ਕਹਿੰਦਾ ਕਿ ਤੂੰ ਕਿੱਥੋਂ ਆਇਆ? ਕਹਿੰਦਾ ਕਿਉਂ? ਕਹਿੰਦਾ ਤੇਰੇ ਸਪੈਲਿੰਗ ਹੀ ਨਹੀਂ ਠੀਕ ਹੈਗੀ ਹਨਾ। ਕਹਿੰਦਾ ਬੋਲਦਾ ਤੂੰ ਬਹੁਤ ਵਧੀਆ, ਕਹਿੰਦਾ ਜਿਹੜੇ ਤੇਰੇ ਸਪੈਲਿੰਗ ਹੈ 90% ਤਾਂ ਤੇਰੀਆਂ ਮਿਸਟੇਕਸ ਹੈ ਹਨਾ। ਸੋ ਆਪਣੇ ਬੰਦੇ ਭਲਾ ਇੱਥੋਂ ਪੜ੍ਹ ਕੇ ਜਾਂਦੇ ਆ, ਉਹ ਚੀਜ਼ ਹੈ। ਆਪਣੇ ਬੰਦੇ ਕਿਸੇ ਨਾ ਕਿਸੇ ਚੀਜ਼ 'ਚ ਮਾਰ ਖਾਂਦੇ। ਆਪਣੇ ਲੋਕ ਹਾਲਾਂਕਿ ਹੋਣਹਾਰ ਹੈ, ਸਭ ਕੁਝ ਆ ਉਹਨਾਂ ਕੋਲੇ ਹਨਾ, ਸਕਿੱਲ ਵੀ ਹੈ, ਪਰ ਜਿਹੜੇ ਬੈਂਡ ਲੈਣੇ ਆ ਉਹ ਜਿਵੇਂ ਕਹਿੰਦੇ ਨੇ ਗੋਰਿਆਂ ਦੇ ਵੱਸ ਦੀ ਗੱਲ ਹੈ ਨਹੀਂ, ਤਾਂ ਆਪਣੇ ਬੰਦੇ ਕਿੱਥੋਂ ਲੈਣਗੇ?
ਬਾਈ ਗੱਲ ਪਤਾ ਕੀ ਆ, ਮੈਂ ਹੁਣ ਇੱਕ ਹੋਰ ਉਦਾਹਰਨ ਦਿੰਨਾ ਤੁਹਾਨੂੰ। ਚਲੋ ਠੀਕ ਆ, ਬੰਦਾ ਇੰਟੈਲੀਜੈਂਟ ਆ, ਮੰਨਿਆ ਬੰਦਾ ਇੰਟੈਲੀਜੈਂਟ ਆ। ਹੁਣ ਤੁਹਾਨੂੰ ਵੀ ਪਤਾ ਬਾਈ, ਤੁਸੀਂ ਆਈਲੈਟਸ ਦਾ ਟੈਸਟ ਹਨਾ ਦਿੱਤੇ ਹੈਗੇ ਆ, ਜਿਹੜਾ ਸਪੀਕਿੰਗ ਆ ਤੇ ਇੱਕ ਰਾਈਟਿੰਗ ਆ, ਉਹ ਇੱਕ ਬੰਦੇ ਤੇ ਡਿਪੈਂਡ ਆ ਬਾਈ। ਮੇਰੇ ਮੰਨ ਲਾ ਕੋਈ ਬੱਚਾ ਮੇਰੇ ਕੋਲ ਆਈਲੈਟਸ ਦਾ ਜਾਂ ਸਪੀਕਿੰਗ ਦਾ ਟੈਸਟ ਦੇਣ ਆਇਆ, ਜਾਂ ਮੇਰੇ ਕਿਸੇ ਬੱਚੇ ਦਾ ਮੇਰੇ ਹੱਥ ਦੇ ਵਿੱਚ ਰਾਈਟਿੰਗ ਦਾ ਮੋਡਿਊਲ ਆ ਗਿਆ ਚੈੱਕ ਕਰਨ ਦੇ ਲਈ, ਮੇਰੇ ਮੂਡ ਤੇ ਡਿਪੈਂਡ ਆ ਮੈਂ ਉਹਨੂੰ ਕਿਵੇਂ ਚੈੱਕ ਕਰਦਾ। ਹਰੇਕ ਦੀ ਸੋਚ ਇੱਕੋ ਜਿਹੀ ਨਹੀਂ ਹੁੰਦੀ ਬਾਈ। ਬੱਚੇ ਨੇ ਆਪਦੇ ਹਿਸਾਬ ਨਾਲ ਲਿਖਿਆ, ਮੈਂ ਆਪਦੇ ਹਿਸਾਬ ਨਾਲ ਚੈੱਕ ਕਰਦਾ ਹਨਾ।
ਬਿਲਕੁਲ ਸਹੀ।
ਮੈਂ ਕਿੱਥੋਂ ਬੈਂਡ ਦੇ ਦੂੰਗਾ ਜਦੋਂ ਆਪਣੀ ਸੋਚ ਹੀ ਨਾ ਮੈਚ ਹੋਈ। ਦੂਜੇ ਨੰਬਰ ਤੇ ਸਟੂਡੈਂਟਾਂ ਨਾਲ ਬਾਈ ਜੀ ਇਸ ਟਾਈਮ ਹੱਦੋਂ ਵੱਧ ਜਿਹੜਾ ਰੇਸਿਜ਼ਮ ਹੋ ਰਿਹਾ ਬਾਈ ਇੱਥੇ, ਤੇ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਕਿਉਂਕਿ ਇੱਥੋਂ ਦੇ ਸਿਟੀਜ਼ਨ ਜਾਂ ਜਿਹੜੇ ਪੀਆਰ ਆ ਬਾਈ, ਉਹਨਾਂ ਦਾ ਇਹ ਮੰਨਣਾ ਹੈਗਾ ਵੀ ਜਿਹੜੇ ਸਟੂਡੈਂਟ ਆ ਨਾ ਬਾਈ, ਵੀ ਉਹਨਾਂ ਕਾਰਨ ਜਿਹੜੇ ਸਾਡੇ ਜਵਾਕ ਇੱਥੇ ਜੰਮੇ ਆ, ਉਹਨਾਂ ਦੀਆਂ ਜੌਬਾਂ ਲਾਸ ਹੋ ਰਹੀਆਂ।
ਮੈਂ ਇੰਟਰਵਿਊ 'ਚ ਵੀ ਇਹੀ ਗੱਲ ਕਹੀ, ਉਹ ਤਾਂ ਬਈ ਅੱਕੇ ਪਏ ਆ।
ਸਟੂਡੈਂਟ ਦਾ
ਈਵਨ ਤੁਸੀਂ ਇੱਕ ਪੋਸਟ ਪਾਈ ਸੀ ਇੱਥੇ ਆਪਣੇ ਬਰੈਂਪਟਨ ਚ ਲਿਖਿਆ ਹੋਇਆ ਟਾਇਲਟ ਦੇ, "Go back to your country, Sikhs", ਹਨਾ। ਵਿਨੀਪੈਗ ਵੀ ਆਇਆ ਸੀ ਪਿੱਛੇ ਜੇ, ਇੱਕ ਰੋਸ ਰੈਲੀ ਹੋਈ ਸੀ, ਉਹਦੇ ਚ ਗਿਆ ਸੀਗਾ, "ਫੱਕ ਸਿੱਖਸ ਤੇ fuck Indians, go back to your country." ਸਿੱਧਾ ਸਿੱਧਾ ਸਭ ਸਾਫ਼ ਸ਼ਬਦਾਂ 'ਚ ਇਹ ਗੱਲਾਂ ਕਹੀਆਂ।
ਬਾਈ ਸ਼ਰੇਆਮ ਲਿਖਦੇ ਆ, ਸ਼ਰੇਆਮ ਲਿਖਦੇ ਆ, ਕੋਈ ਲੁੱਕ ਦੀ ਗੱਲ ਨਹੀਂ ਬਾਈ। ਕੋਈ ਇਹ ਨਹੀਂ ਵੇਂਹਦੇ ਪੰਜਾਬੀ, ਉਹ ਸਿੱਧਾ ਹੀ ਕਹਿੰਦੇ ਆ ਵੀ ਬਾਈ ਇੰਡੀਅਨ ਨੂੰ ਸਾਰਿਆਂ ਨੂੰ ਇਸ ਟਾਈਮ ਜੇ ਵੱਧ ਜਿਹੜਾ ਕੋਈ ਵਿਰੋਧ ਹੋ ਰਿਹਾ ਤਾਂ ਇੰਡੀਅਨ ਦਾ ਹੋ ਰਿਹਾ ਇਸ ਟਾਈਮ ਕੈਨੇਡਾ ਦੇ ਵਿੱਚ, ਠੀਕ ਆ। ਕੋਈ ਇਸ ਚੀਜ਼ ਨੂੰ ਮੰਨੇ, ਚਾਹੇ ਕੋਈ ਚੀਜ਼ ਨੂੰ ਐਗਰੀ ਹੋਵੇ, ਚਾਹੇ ਨਾ ਐਗਰੀ ਹੋਵੇ, ਕਿਉਂਕਿ ਆਪਾਂ ਇਸ ਸੋਸ਼ਲ ਮੀਡੀਆ ਨਾਲ ਇਸ ਟਾਈਮ ਜੁੜੇ ਹੋਏ ਆ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਨਾ, ਸਾਡੀ ਇੱਥੇ ਪੱਗ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ। ਉਹ ਵਿਸਾਗਾ ਬੀਚ, ਤੁਸੀਂ ਵਿਸਾਗਾ ਬੀਚ ਸੁਣੀ ਹੋਣੀ ਆ।
ਜੀ ਬਾਈ।
ਤੇ ਤੁਸੀਂ ਸ਼ਾਇਦ ਉਹ ਨਿਊਜ਼ ਵੀ ਦੇਖੀ ਹੋਣੀ ਆ, ਪਤਾ ਨਹੀਂ ਕਿਸੇ ਗੋਰੀ ਨੇ ਕਿਵੇਂ ਵੀਡੀਓ ਬਣਾਈ ਬਈ, ਉਹ ਉਹਦੇ ਤੇ ਪੱਗ ਦੀ ਫੋਟੋ ਲਾ ਕੇ ਤੇ ਉਹਦੇ ਤੇ ਨਾ ਉੱਥੇ ਇੱਕ ਉਹ ਲਾਤਾ, ਕੀ ਕਹਿੰਦੇ ਹੁੰਦੇ ਆ, ਬੋਰਡ ਲਾਤਾ ਵੀ ਇੱਥੇ ਆ ਪੱਗਾਂ ਵਾਲੇ ਆਉਂਦੇ, ਇੱਥੇ ਵੀ ਪੂਹ ਕਰਕੇ ਜਾਂਦੇ ਆ ਵਿਸਾਗਾ ਬੀਚ ਤੇ।
ਹਾਂ, ਬਹੁਤ ਤਗੜਾ ਰੌਲਾ ਪਿਆ ਸੀਗਾ ਆਪਣਾ, ਹਾਂ।
ਠੀਕ ਆ, ਬੜਾ ਰੌਲਾ ਪਿਆ ਸੀ ਉਹ ਚੀਜ਼ ਦਾ, ਬੜਾ ਰੇਸਿਜ਼ਮ ਹੋਇਆ ਹਨਾ ਉਹਨਾਂ ਚੀਜ਼ਾਂ ਦਾ। ਹੁਣ ਮੈਂ ਉਹ ਗੱਲ ਕਰਦਾ ਕਰਦਾ ਰਹਿ ਗਿਆ, ਹੁਣ ਆਈਲੈਟਸ ਦੀ ਗੱਲ ਕਰਦੇ ਆ ਆਪਾਂ। ਹੁਣ ਜਦੋਂ ਆਪਾਂ ਕਹਿ ਦਿੰਦੇ ਆ ਯਾਰ ਵੀ ਇੱਥੇ ਆਏ ਸਟੂਡੈਂਟਾਂ ਦੀ ਗੱਲ ਆ ਰਹੀ ਆ ਹਨਾ, ਵੀ ਇਹਨਾਂ ਕਰਕੇ ਸਾਡੇ ਜਵਾਕਾਂ ਦੀਆਂ ਜੌਬਾਂ ਲਾਸ ਹੋ ਰਹੀਆਂ, ਤੁਸੀਂ ਇਹ ਕਿਵੇਂ ਕਹਿ ਸਕਦੇ ਆ ਵੀ ਜਿਹੜਾ ਬੰਦਾ ਤੁਹਾਡੇ ਸਪੀਕਿੰਗ ਦਾ ਟੈਸਟ ਲੈ ਰਿਹਾ ਜਾਂ ਤੁਹਾਡਾ ਰਾਈਟਿੰਗ ਦਾ ਟੈਸਟ ਚੈੱਕ ਕਰ ਰਿਹਾ, ਉਹ ਕਿਵੇਂ ਕਹਿ ਸਕਦੇ ਆ ਉਹਦੇ ਦਿਮਾਗ 'ਚ ਰੇਸਿਜ਼ਮ ਨਾ ਆਊਗਾ ਤੁਹਾਡੇ ਪ੍ਰਤੀ?
ਨਾਲੇ ਬਾਈ ਕੀ ਪਤਾ ਉਹ ਉਸ ਲਈ ਕੁਆਲੀਫਾਈਡ ਹੈਗਾ ਵੀ ਹੈ ਕਿ ਨਹੀਂ ਹੈਗਾ। ਹੁਣ ਆਪਾਂ ਦੇਖਦੇ ਹੀ ਹਾਂ ਕੈਨੇਡਾ 'ਚ ਜੌਬਸ ਤੁਹਾਡੇ ਐਕਸਪੀਰੀਅੰਸ ਨਾਲ ਮਿਲਦੀ ਹੈ। ਇੱਕ ਡੌਕ ਤੇ ਆਪਣੇ ਜਿਹੜੀ ਹੈਗੀ ਹੈ ਨਾ ਸੁਪਰ ਸਟੋਰ ਕੰਪਨੀ ਹੈ, ਉਹਦਾ ਵਾਈਸ ਪ੍ਰੈਜ਼ੀਡੈਂਟ ਹੈ ਜਿਹੜਾ, ਉਦੋਂ ਮੈਂ ਨਾਮ ਭੁੱਲ ਗਿਆ ਕੀ ਸੀਗਾ, ਉਹ ਇੱਕ ਡੌਕ ਤੇ ਕੰਮ ਕਰਦਾ ਹੁੰਦਾ ਸੀ, ਜਿਹੜਾ ਟਰੱਕ ਚੋਂ ਸਮਾਨ ਖਿੱਚ ਕੇ ਲਾਹੁੰਦਾ ਸੀ। ਮਿਹਨਤ ਕਰਦਾ ਕਰਦਾ ਲੀਡ ਹੈਂਡ ਬਣਿਆ, ਸੁਪਰਵਾਈਜ਼ਰ ਬਣਿਆ, ਸਟੋਰ ਮੈਨੇਜਰ ਬਣਿਆ, ਡਿਸਟ੍ਰਿਕਟ ਸਟੋਰ ਮੈਨੇਜਰ ਬਣਿਆ, ਉਹ ਹੁਣ ਵਾਈਸ ਪ੍ਰੈਜ਼ੀਡੈਂਟ ਹੈ। ਉਹਦੀ ਸੋਚ ਤੇ ਉਹ ਚੀਜ਼ਾਂ ਤਾਂ ਉੱਥੇ ਖੜੀਆਂ ਨਾ, ਉਹਦੀਆਂ ਨੌਲੇਜ ਤਾਂ ਉੱਥੇ ਖੜੀ ਹੈ ਨਾ। ਹਾਂ, ਤੇ ਉਹੀ ਚੀਜ਼ ਆਪਣੇ ਆਈਲੈਟਸ ਚੈੱਕ ਕਰਨ ਵਾਲਿਆਂ ਨੇ, ਅਗਲਿਆਂ ਨੂੰ ਪਤਾ ਵੀ ਇਹਨਾਂ ਨੂੰ ਵਾਪਸ ਕੱਢੋ, ਜੇ ਇਹਨਾਂ ਨੂੰ ਇੱਥੇ ਪੱਕੇ ਕਰਤਾ ਤੇ ਇਹ ਸਾਲੇ ਸਾਰਾ ਕੁਝ ਲੈ ਕੇ ਬਹਿ ਜਾਣਗੇ ਸਾਡਾ।
ਹਾਂ, ਉਹੀ ਹੈ ਨਾ ਬਾਈ, ਮੈਂ ਤਾਂ ਉਹ ਕਹਿਣਾ ਯਾਰ ਵੀ ਜਿਹੜਾ ਬੰਦਾ ਬਾਈ ਲੋੜਵੰਦ ਆ, ਉਹ ਜਿੰਨੀ ਮਰਜ਼ੀ ਢੂਆ ਘੜੀਸੀ ਕਰੀ ਜਾਵੇ, ਚਲੋ ਕਰੀ ਜਾਵੇ ਬਾਈ, ਉਹਨੂੰ ਮੁਬਾਰਕ ਆ ਹਨਾ। ਪਰ ਜਿਹੜਾ ਬੰਦਾ ਨਹੀਂ ਲੋੜਵੰਦ ਯਾਰ, ਜ਼ਮੀਨ ਹੈਗੀ ਆ ਹਨਾ, ਉਹ ਤਾਂ ਕੋਸ਼ਿਸ਼ ਕਰੋ ਵੀ ਆਪਦੀ ਯਾਰ ਸਾਂਭ ਲਓ ਹਨਾ। ਵਾਹਿਗੁਰੂ ਨੇ ਤੁਹਾਨੂੰ, ਮੈਂ ਕਹਿਣਾ ਵੀ ਵਾਹਿਗੁਰੂ ਨੇ ਯਾਰ ਤੁਹਾਨੂੰ ਮਾਲਕੀ ਦਿੱਤੀ ਹੈ, ਤੁਹਾਨੂੰ ਜਨਮ ਦਿੱਤਾ ਉੱਥੇ ਜਿੱਥੇ ਤੁਸੀਂ ਤੁਹਾਡੇ ਜੰਮਦਿਆਂ ਦੇ ਸਿਰ ਦੇ ਉੱਤੇ ਜਿਹੜੇ 20 ਕਿੱਲਿਆਂ ਦੀ ਜ਼ਮੀਨ ਹੈਗੀ ਆ, ਠੀਕ ਆ, ਤੁਹਾਡਾ ਸਾਇਆ 20 ਕਿੱਲਿਆਂ ਦਾ ਸਾਇਆ ਹੈਗਾ, ਤੁਸੀਂ ਉਹ ਵਾਹਿਗੁਰੂ ਦੀ ਰਜ਼ਾ ਨੂੰ ਇੱਕ ਲੱਤ ਮਾਰ ਕੇ ਹਨਾ, 20 ਕਿੱਲਿਆਂ ਨੂੰ ਲੱਤ ਮਾਰ ਕੇ ਤੁਸੀਂ ਜ਼ੀਰੋ ਤੋਂ ਲਾਈਫ ਸ਼ੁਰੂ ਕਰਦੇ ਹੋ ਇੱਥੇ ਆ ਕੇ। ਬਾਈ ਜ਼ੀਰੋ ਤੋਂ ਲਾਈਫ ਸ਼ੁਰੂ ਹੁੰਦੀ, ਤੁਹਾਨੂੰ ਪਤਾ ਹੀ ਆ, ਬੇਸਮੈਂਟਾਂ ਦੇ ਵਿੱਚ ਸਰਵਾਈਵ ਕਰਦੇ ਕਰਦੇ ਪਤਾ ਨਹੀਂ ਜ਼ਿੰਦਗੀ ਲੰਘ ਜਾਂਦੀ ਹੈ। ਅਖੀਰ ਤੇ ਇੱਕ ਘਰ ਦੀਆਂ ਕਿਸ਼ਤਾਂ ਬਾਈ ਉਹ ਵੀ ਪੂਰੀਆਂ ਨਹੀਂ ਉਤਰਦੀਆਂ, ਕਿਉਂਕਿ ਇੱਕ ਬੰਦਾ, ਨਾਰਮਲ ਬੰਦਾ, ਤੁਸੀਂ ਮੰਨ ਕੇ ਚੱਲੋ ਵੀ ਘਰ ਕਿੰਨੇ ਉਮਰ ਚ ਲਊਗਾ ਇੱਥੇ, ਵੀ 22 ਸਾਲ ਦਾ, 23 ਸਾਲ ਦਾ ਜਵਾਕ ਆਇਆ, ਕੋਈ 10 ਸਾਲਾਂ ਦੇ ਵਿੱਚ ਕੋਈ ਉਹ ਆਪਦੀ ਡਾਊਨ ਪੇਮੈਂਟ ਜੋੜੂਗਾ। ਵੈਸੇ ਅੱਜ ਦੇ ਟਾਈਮ 'ਚ ਜੁੜਦੀ ਨਹੀਂ, ਮੈਂ ਉਹ ਇੱਕ ਨਾਰਮਲ ਉਦਾਹਰਨ ਦੇ ਰਿਹਾ, ਠੀਕ ਹੈ, ਜੁੜਦੀ ਨੀ ਗੀ। ਤੇ 10 ਸਾਲਾਂ ਦੇ ਵਿੱਚ ਜੋੜੂਗਾ ਤਾਂ ਬਾਈ ਜੀ 35 ਸਾਲ ਦੀਆਂ ਉਹਦੀਆਂ ਕਿਸ਼ਤਾਂ ਹੁੰਦੀਆਂ। ਹੁਣ ਤੁਸੀਂ ਇਹ ਦੇਖ ਲਓ ਵੀ ਬੰਦੇ ਦੀ ਉਮਰ ਕਿੱਥੇ ਗਈ। ਵੀ ਤੁਹਾਨੂੰ ਯਾਰ 20 ਕਿੱਲੇ ਦਾ ਸਾਇਆ ਤੁਹਾਡੇ ਉੱਤੇ ਸਿਰ ਦੇ ਉੱਤੇ ਰੱਖਿਆ ਹੈਗਾ ਪ੍ਰਮਾਤਮਾ ਨੇ, ਤੇ ਤੁਸੀਂ ਜਿਹੜੀ ਉਹ 20 ਕਿੱਲਿਆਂ ਨੂੰ ਠੋਕਰ ਮਾਰ ਕੇ ਤੇ ਇੱਥੇ ਆ ਕੇ ਤੁਸੀਂ ਆਪਦੀ ਜਿਹੜੀ ਸਾਰੀ ਜ਼ਿੰਦਗੀ ਇੱਕ ਘਰ ਬਣਾਉਣ ਦੇ ਵਿੱਚ ਹੀ ਜਿਹੜੀ ਹਨਾ ਲੰਘ ਜਾਂਦੀ ਆ। ਮੈਂ ਇੱਕ ਗੱਲ ਬਈ ਕਹਿਣਾ ਹੁੰਨਾ, ਆਪਣੇ ਇੰਡੀਆ ਦੇ ਵਿੱਚ ਗੱਲ ਚੱਲਦੀ ਆ ਰੋਟੀ, ਕੱਪੜਾ ਤੇ ਮਕਾਨ।
ਬਿਲਕੁਲ ਸਹੀ।
ਠੀਕ ਹੈ ਜੀ, ਇਹ ਬੰਦੇ ਦੀਆਂ ਤਿੰਨ ਲੋੜਾਂ ਹੁੰਦੀਆਂ, ਤੇ ਜੇ ਤੁਹਾਡੇ ਕੋਲ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਲੋੜ ਵੀ ਜੇ ਪੂਰੀ ਨਹੀਂ ਨਾ ਹੋ ਰਹੀ, ਤੇ ਇਹਦਾ ਮਤਲਬ ਤੁਸੀਂ ਗਰੀਬੀ ਰੇਖਾ ਚ ਆਉਣੇ ਆ, ਤੁਸੀਂ ਅਮੀਰ ਨਹੀਂ ਹੈਗੇ। ਠੀਕ ਹੈ, ਇਹਦਾ ਮਤਲਬ ਤੁਸੀਂ ਅਮੀਰ ਹੋਣ ਦਾ ਢਜਵੰਗ ਕਰ ਰਹੇ ਹੋ।
ਬਿਲਕੁਲ ਸਹੀ।
ਠੀਕ ਹੈ ਜੀ, ਇਹ ਆਹ ਹਾਲਾਤ ਬਣੇ ਹੋਏ ਆ ਬਾਈ, ਬੇਸਮੈਂਟਾਂ 'ਚ ਕਿਰਾਇਆਂ ਤੇ ਰਹੀ ਜਾਂਦੇ ਆ। ਆਪਾਂ ਆਪਣੇ ਕਿਰਾਇਆਂ ਤੇ ਕਹਿਣੇ ਹੁੰਨੇ ਆ ਯਾਰ ਵੀ ਕਿਰਾਏ ਤੇ ਰਹਿਣ ਵਾਲਿਆਂ ਨੂੰ ਆਪਾਂ ਬਹੁਤ ਗਰੀਬ ਮੰਨਦੇ ਆ, ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਰਹਿੰਦੇ ਆ ਉੱਥੇ ਜਾ ਕੇ 20 ਕਿੱਲੇ ਛੱਡ ਕੇ, ਹਨਾ। ਸੋ ਬਾਈ ਜੀ ਥੋੜਾ ਜਿਹਾ ਮੈਂ ਨਾ ਵੀ ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਬਾਈ, ਪੰਜਾਬ ਦੇ ਵਿੱਚ ਇੱਕ ਚੰਗੀ ਹਵਾ ਵੀ ਹੈਗੀ ਆ, ਜਿਹਦੀ ਘਾਟ ਆ, ਮੈਂ ਕਹਿ ਸਕਦਾ ਘਾਟ ਆ, ਕਿਉਂਕਿ ਲੋਕ ਆ ਜਿਹੜੇ ਦਰਖਤ ਦਰੁਖਤ ਨਹੀਂ ਲਾਉਂਦੇ, ਅਵੇਅਰ ਨਹੀਂ ਗੇ ਇਸ ਗੱਲ ਪ੍ਰਤੀ। ਉਹ ਚੀਜ਼ ਨੂੰ ਆਪਾਂ ਆਪ ਗੰਧਲਾ ਕਰੀ ਬੈਠੇ ਆ। ਦੂਜੇ ਨੰਬਰ ਤੇ ਬਾਈ ਜੀ ਜ਼ਮੀਨ ਹੈਗੀ ਆ, ਕੈਨੇਡਾ ਦੇ ਲੋਕਾਂ ਕੋਲ, ਬਹੁਤ ਸਾਰੇ ਲੋਕਾਂ ਕੋਲ ਜ਼ਮੀਨ ਹੀ ਹੈ ਨੀ ਗੀ।
ਬਿਲਕੁਲ ਸਹੀ ਹੈ।
ਠੀਕ ਹੈ। ਨੰਬਰ ਤੇ ਜੇ ਆਪਾਂ ਕਹੀਏ ਪਾਣੀ ਹੈਗਾ ਬਾਈ ਜੀ, ਧਰਤੀ ਚੋਂ ਪਾਣੀ ਨਿਕਲਦਾ, ਤਾਜ਼ਾ ਕੱਢ ਕੇ ਪੀਂਦੇ ਆ। ਇੱਥੇ ਬਾਈ ਜੀ ਟੂਟੀਆਂ ਚੋਂ ਆਉਂਦਾ, ਐ ਨਹੀਂ ਪਤਾ ਉਹ ਕਿੱਥੋਂ ਆਉਂਦਾ ਕਿੱਥੋਂ ਨਹੀਂ ਆਉਂਦਾ, ਕਿਸੇ ਕੈਨੇਡੀਅਨ ਨੂੰ ਨਹੀਂ ਪਤਾ ਹੋਣਾ ਆਉਂਦਾ ਤਾਂ ਕਿਵੇਂ ਆਉਂਦਾ।
ਬਾਈ ਉਹ ਤਾਂ ਹੁਣ ਸਾਰਿਆਂ ਨੂੰ ਵੈਸੇ ਜਿਹੜੇ ਇੱਥੇ ਬੰਦੇ ਸਿਆਣੇ ਆਪਣੇ, ਉਹਨਾਂ ਨੂੰ ਤਾਂ ਸਾਰੀ ਗੱਲ ਹੀ ਪਤਾ ਕਿ ਜਿਹੜਾ ਪਾਣੀ ਆਪਾਂ ਟਾਇਲਟ 'ਚ ਫਲੱਸ਼ ਕਰਦੇ ਆ, ਉਹ ਇੱਕ ਵੇਸਟ ਮੈਨੇਜਮੈਂਟ ਇਹਨਾਂ ਦਾ ਬਣਿਆ ਹੁੰਦਾ, ਉੱਥੇ ਜਾਂਦਾ। ਅੱਧਾ ਪਾਣੀ ਉਹਦੇ ਚੋਂ ਸਮੁੰਦਰ ਚੋਂ ਚੱਕ ਕੇ ਉਹਦੇ ਵਿੱਚ ਪਾਉਂਦੇ ਆ, ਸਾਫ਼ ਕਰਦੇ ਆ, ਉਹਦੇ ਚ ਕਲੋਰੀਨ ਪਾਉਂਦੇ ਆ, ਸਾਫ਼ ਕਰਕੇ ਉਹੀ ਟੂਟੀਆਂ 'ਚ ਦੁਬਾਰਾ ਆਉਂਦਾ ਆਪਣੇ ਕੋਲ।
ਉਹੀ ਹੈ ਨਾ ਵੀ ਬਾਈ ਪੀ ਜਾਂਦੇ ਆ ਭੁਲੇਖੇ ਨਾਲ, ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਕਿੱਥੋਂ ਰਿਹਾ। ਤੀਜੇ ਨੰਬਰ ਤੇ ਬਾਈ ਜੇ ਆਪਾਂ ਗੱਲ ਕਰ ਲਈਏ ਅਸਮਾਨ ਦੀ, ਇੱਕ ਬਾਈ ਨੇ ਕੱਲ ਕਮੈਂਟ ਵੀ ਕੀਤਾ ਸੀਗਾ, ਕਹਿੰਦਾ ਵੀ ਮੈਂ ਜਾਣ ਕੇ ਪੜ੍ਹਦਾ ਰਹਿਣਾ ਹੁੰਨਾ ਵੀ ਕਿਉਂਕਿ ਯਾਰ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਕਹਿੰਦਾ ਵੀ 45 ਡਿਗਰੀ ਤਾਪਮਾਨ ਆ, ਕਹਿੰਦਾ ਇੰਡੀਆ ਦੇ ਵਿੱਚ, ਠੀਕ ਹੈ ਜੀ, ਕਹਿੰਦਾ ਪੰਜਾਬ ਦੇ ਵਿੱਚ ਕਹਿੰਦਾ 45 ਡਿਗਰੀ ਤਾਪਮਾਨ ਆ, ਕਹਿੰਦਾ ਉੱਥੇ ਕਿਵੇਂ ਕਰੋਗੇ?
48 ਲਾ ਲਓ
ਮੈਂ ਕਿਹਾ ਯਾਰ ਵੀ ਮੈਂ ਉਸ ਗੱਲ ਤੋਂ ਵੀ ਇਹ ਚੀਜ਼ ਦਾ ਨਤੀਜਾ ਨਿਕਲਿਆ ਯਾਰ ਵੀ ਤੁਹਾਡੇ ਕੋਲ 45 ਡਿਗਰੀ ਤਾਪਮਾਨ ਹੋਣ ਦੇ ਬਾਵਜੂਦ ਵੀ ਤੁਸੀਂ 12-12 ਘੰਟੇ ਬਈ ਤੁਸੀਂ ਧੁੱਪ ਦੇ ਵਿੱਚ ਰਹਿੰਦੇ ਹੋ।
ਤੇ ਸਾਡੇ ਹਾਲਾਤ ਇੱਥੇ ਇਹੋ ਜਿਹੇ ਆ ਕਿਉਂਕਿ ਬਈ ਆਪਾਂ ਨੂੰ ਕੁਦਰਤ ਨੇ ਬਹੁਤ ਕੁਝ ਦਿੱਤਾ, ਓਜ਼ੋਨ ਪਰਤ ਆਪਣੇ ਬਹੁਤ ਜ਼ਿਆਦਾ ਮੋਟੀ ਹੈਗੀ ਆ। ਉਹ ਠੀਕ ਆ, ਆਪਾਂ ਆਪਦੀਆਂ ਅਣਗਹਿਲੀਆਂ ਕਰਕੇ ਉਹਦੇ 'ਚ ਛੇਦ ਕਰੀ ਜਾਂਦੇ, ਉਹ ਇੱਕ ਵੱਖਰਾ ਮੈਟਰ ਆ, ਪਰ ਕੁਦਰਤ ਨੇ ਆਪਾਂ ਨੂੰ ਓਜ਼ੋਨ ਪਰਤ ਵੀ ਦਿੱਤੀ ਆ ਬਾਈ ਜੀ, ਇੱਥੇ ਓਜ਼ੋਨ ਪਰਤ ਵੀ ਹੈ ਨਹੀਂਗੀ। ਠੀਕ ਹੈ, ਘੰਟਾ ਨਹੀਂ ਤੁਸੀਂ ਇੱਥੇ ਤੁਸੀਂ ਇੱਕ ਧੁੱਪ ਦੇ ਵਿੱਚ 2 ਘੰਟੇ ਨਹੀਂ ਖੜ ਸਕਦੇ।
ਬਿਲਕੁਲ ਸਹੀ ਗੱਲ ਆ।
ਤੇ 2 ਘੰਟਿਆਂ ਦੇ ਵਿੱਚ ਤੁਹਾਡੀ ਸਕਿਨ ਐਂ ਹੋ ਜੂਗੀ ਜਿਵੇਂ ਯਾਰ ਕਿਸੇ ਨੇ ਅੱਗ ਲਾਈ ਹੁੰਦੀ ਥੋੜੀ ਥੋੜੀ ਤੁਹਾਡੀ ਸਕਿਨ ਤੇ।
ਬਾਈ 90% ਇੱਥੇ ਬੰਦੇ ਤੇ ਲੇਡੀਜ਼ ਦੇ ਛਾਈ ਹੈ, ਸਨਬਰਨ ਹੈਗੇ, ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਸੂਰਜ ਨੇੜੇ ਹੈ ਆਪਣਾ।
ਹਾਂ, ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਬਾਈ ਜੀ ਲੋਕਾਂ ਦੀ ਸੋਚ ਆ ਹਨਾ। ਤੇ
ਵੱਡੀ ਚੀਜ਼ ਇੱਕ ਚੀਜ਼ ਇਹਦੇ ਚ ਇਹ ਵੀ ਹੈ ਨਾ ਬਾਈ ਕਿ ਸਟੂਡੈਂਟ ਨੂੰ ਟਾਰਗੇਟ ਕੀਤਾ ਜਾਂਦਾ ਹਨਾ, ਸਟੂਡੈਂਟ ਨੂੰ ਹਮੇਸ਼ਾ ਭੰਡਿਆ ਜਾਂਦਾ ਆ। ਹੁਣ ਤੁਸੀਂ ਅੱਜ ਮੈਂ ਨਿਊਜ਼ ਬਣਾਈ ਜਾਂਦਾ, ਤੁਸੀਂ ਪਾਈ ਵੀ ਬੈਠੇ ਸੀ, ਇੱਥੋਂ ਦੇ ਬੋਰਨ ਚਾਰ ਬੱਚੇ ਹਨਾ ਸਟੂਲੇ ਬਣ ਕੇ ਉਹਨਾਂ ਨੂੰ ਲੁੱਟ ਰਹੇ, ਇੱਥੋਂ ਦੇ ਬੱਚਿਆਂ ਨੂੰ ਜਾਂ ਇੱਥੋਂ ਦੇ ਗੋਰੇ ਜਿਹੜੇ ਉਸ ਲਾਈਨ 'ਚ ਹੈਗੇ ਉਹਨਾਂ ਨੂੰ ਲੁੱਟ ਰਹੇ ਸੀ ਹਨਾ। ਇਹ ਕਿੱਥੋਂ ਦੀ ਇਹ ਇੱਕ ਚੀਜ਼ ਇਹ ਸ਼ੋਅ ਕਰਦੀ ਹੈ ਕਿ ਕੈਨੇਡਾ 'ਚ ਕੰਮ ਬਿਲਕੁਲ ਹੈ ਨਹੀਂਗਾ ਤੇ ਆਪਾਂ ਕਿੱਥੇ ਆ ਚੁੱਕੇ ਹਾਂ ਜਾਂ ਆਪਣੇ ਲੋਕ ਕਿੱਥੇ ਆ ਚੁੱਕੇ ਆ। ਸਿਰਫ ਸਟੂਡੈਂਟ ਨੂੰ ਨਾ ਭੰਡੀਏ ਆਪਾਂ, ਇੱਥੋਂ ਦੇ ਬੋਰਨ ਬੱਚੇ ਵੀ ਕ੍ਰਾਈਮ ਕਰਦੇ ਆ।
ਮੈਂ ਨਾ ਇੱਕ ਗੱਲ ਕਰਦਾ ਹੁੰਨਾ, ਜੇ ਹੁਣ ਆਪਾਂ ਕਹਿ ਦਈਏ ਵੀ ਜੇ ਸਟੂਡੈਂਟ ਆਪਾਂ ਕਹਿ ਦਈਏ ਸਾਰੇ ਮਾੜੇ ਆ, ਤਾਂ ਸਟੂਡੈਂਟ ਸਾਰੇ ਮਾੜੇ ਨਹੀਂ।
ਬਿਲਕੁਲ ਸਹੀ ਹੈ।
ਤੇ ਜੇ ਕਹਿ ਦਈਏ ਆਪਾਂ ਪੁਰਾਣੇ ਸਾਰੇ ਚੰਗੇ ਆ, ਤਾਂ ਬਾਈ ਜੀ ਪੁਰਾਣੇ ਸਾਰੇ ਚੰਗੇ ਨਹੀਂ। ਚਲੋ ਠੀਕ ਆ ਬਾਈ, ਮੈਂ ਇਹ ਗੱਲ ਕਹਿਣਾ ਵੀ ਕਈ ਜਵਾਕ ਆ ਜਿਹੜੇ ਬਾਈ ਆਪਦਾ ਵੇਚ ਵੱਟ ਕੇ ਆਏ ਆ, ਉਹਨਾਂ ਦੇ ਸਿਰਾਂ ਤੇ ਬੋਝ ਵੀ ਹੈਗੇ ਇੱਥੇ ਵੀ ਯਾਰ ਆਪਦੇ ਘਰ ਦਾ ਜਿਹੜਾ ਹਨਾ ਕਰਜ਼ਾ ਲਾਹੁਣਾ। ਤੇ ਉਹਦੇ ਚ ਉਹ ਵੀ ਆਏ ਆ ਵੀ ਜਿਨ੍ਹਾਂ ਦੇ ਬੱਚੇ ਆ ਜਿਹੜੇ ਮੰਨ ਲਾ ਅਫਸਰ ਆ, ਜਿਨ੍ਹਾਂ ਦੇ ਮਾਂ ਪਿਓ ਮਗਰ ਉਹਨਾਂ ਨੇ ਇਸ ਭੇਜੇ ਹੈਗੇ ਆ, ਉਹਨਾਂ ਤੇ ਬਈ ਉਹ ਦੂਰੋਂ ਹੀ ਪਤਾ ਲੱਗ ਜਾਂਦੇ, ਉਹ ਕੋਈ ਬਾਹਲਾ ਪਛਾਣਨ ਦੀ ਲੋੜ ਨਹੀਂ ਪੈਂਦੀ ਹੁੰਦੀ। ਉਹਨਾਂ ਦੀਆਂ ਪਲੇਟਾਂ ਲਿਖੀਆਂ ਹੁੰਦੀਆਂ, ਤੁਸੀਂ ਵਾਹਵਾ ਵਾਇਰਲ ਹੋਈਆਂ ਸੀ ਇੱਧਰ, ASI ਬਾਪੂ, SHO ਬਾਪੂ, ਹਨਾ, ਇਦਾਂ ਦੀਆਂ ਉਹਨਾਂ ਦੀਆਂ ਪਲੇਟਾਂ ਬਣੀਆਂ ਹੁੰਦੀਆਂ।
ਪਿਛਲੇ ਦਿਨਾਂ 'ਚ ਮੈਂ ਇੱਕ ਆਪਣਾ ਪੋਸਟ ਵੀ ਬਣਾ ਕੇ ਪਾਈ ਸੀ, ਉਹ ਤੇ ਲਿਖਿਆ ਸੀਗਾ ਸੋਹਣੀਆਂ ਕੁੜੀਆਂ ਨੂੰ ਝੂਟੇ ਫਰੀ ਸ਼ਰਾਬੀ। ਹਾਂ, ਇਹ ਚੀਜ਼ਾਂ ਫਿਰ ਕੀ ਕੀ ਉਹਨਾਂ ਬੰਦਿਆਂ ਨੇ
ਉਹ ਦੂਰੋਂ ਹੀ ਪਛਾਣੇ ਜਾਂਦੇ ਆ ਬਾਈ। ਤੇ ਜੇ ਹੁਣ ਆਪਾਂ ਕਹਿ ਦਈਏ ਵੀ ਪੁਰਾਣੇ ਸਾਰੇ ਹੀ ਚੰਗੇ ਆ ਬਾਈ, ਉਹ ਵੀ ਮੈਂ ਕਹਿ ਦਿੰਦਾ ਵੀ ਝੂਠ ਆ ਹਨਾ, ਸਾਰੇ ਪੁਰਾਣੇ ਵੀ ਨਹੀਂ ਚੰਗੇ ਹਨਾ। ਜੇ ਅੱਜ ਦੇ ਟਾਈਮ ਦੇ ਵਿੱਚ ਕਿੰਨੀਆਂ ਵੀਡੀਓ ਤੁਸੀਂ ਵਾਇਰਲ ਹੁੰਦੀਆਂ ਦੇਖਦੇ ਹੋ, ਕਿਰਾਇਆ ਬਾਈ ਇੱਕ ਇੱਕ ਮਹੀਨੇ ਦਾ ਕਿਰਾਇਆ ਨੱਪੀ ਜਾਂਦੇ ਆ। ਠੀਕ ਹੈ, ਹੁਣ ਇਹਨਾਂ ਨੇ ਇੱਕ ਨਵਾਂ ਹੀ ਹੋਰ ਚਲਾਇਆ ਕੰਮ। ਚਲੋ ਕਿਰਾਇਆ ਤੁਸੀਂ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰ ਲਾਂ। ਘਰਾਂ ਦੀ ਕੀਮਤ ਬਾਈ ਜੀ 2-3 ਕੁ ਸਾਲ ਪਹਿਲਾਂ ਘਰਾਂ ਦੀ ਕੀਮਤ ਆ ਜਿਹੜੀ, ਮੈਂ ਬਰੈਂਪਟਨ ਬੈਠਾ, ਮੈਂ ਬਰੈਂਪਟਨ ਦੀ ਗੱਲ ਕਰਦਾ ਹਨਾ। ਤੇ ਘਰਾਂ ਦੀ ਕੀਮਤ ਬਾਈ ਜੀ ਕੋਈ 4-5 ਲੱਖ ਰੁਪਈਆ, 6 ਲੱਖ ਰੁਪਈਆ ਸੀਗੀ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਆ 2 ਕੁ ਸਾਲਾਂ ਦੇ ਵਿੱਚ ਇੰਨੇ ਕੁ ਸਟੂਡੈਂਟ ਆਏ ਵੀ 2 ਸਾਲਾਂ ਦੇ ਵਿੱਚ ਯਾਰ ਵੀ ਆ ਤਾਂ ਗਏ ਆ, ਇਹ ਕਿਹੜਾ ਬਾਈ ਆਪਣੇ ਪੰਜਾਬ ਵੱਲ ਨੂੰ ਵੀ ਅੱਡੇ ਤੇ ਬਹਿ ਕੇ ਵੀ ਰਾਤ ਕੱਟੀ ਜਾ ਸਕਦੀ ਆ। ਇੱਥੇ ਸਨੋ ਪੈਂਦੀ ਆ ਬਾਈ, ਇੱਥੇ ਤਾਂ ਘਰ ਤਾਂ ਭਲਾਂ ਦੀ ਬੰਦਾ ਮਾਰ ਕੇ ਲੈਣਾ ਪਵੇ, ਘਰ ਤਾਂ ਕਿਰਾਏ ਤੇ ਲੈਣਾ ਹੀ ਪਊਗਾ।
ਬਿਲਕੁਲ ਸਹੀ ਹੈ।
ਠੀਕ ਹੈ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਯਾਰ ਵੀ ਸਾਡੇ ਤਾਂ ਹੁਣ ਕਿਰਾਏ ਤੇ ਚੜ੍ਹਦੇ ਹੈਗੇ ਆ ਵਧੀਆ ਯਾਰ, ਵੀ ਚੰਗਾ ਪ੍ਰੋਫਿਟ ਹੈਗਾ, ਇਹਨਾਂ ਨੇ ਇੰਨੀ ਕੁ ਆਪਸ ਵਿੱਚ ਇਹਨਾਂ ਨੇ ਮਤਲਬ ਕਿ ਕੰਪੀਟੀਸ਼ਨ ਕੀਤੇ, ਉਹੀ 5-5, 6-6 ਲੱਖ ਦੇ ਘਰ ਆ ਬਾਈ ਇਸ ਟਾਈਮ 12-12, 13-13 ਲੱਖ ਤੇ ਪਹੁੰਚਾਤੇ।
ਬਿਲਕੁਲ ਸਹੀ ਗੱਲ।
ਉਹਦੇ ਨਾਲ ਹੁਣ ਕੀ ਹੋ ਗਿਆ,
ਬੇਸਮੈਂਟਾਂ ਦੇ ਕਿਰਾਏ ਵੀ 500 ਤੋਂ 1500-1500 ਤੱਕ ਪਹੁੰਚ ਗਏ ਬਾਈ।
ਬਈ ਇਸ ਟਾਈਮ ਜੇ ਮੈਂ ਪਿੱਛੇ ਦੀ ਗੱਲ ਕਰਾਂ ਤਾਂ ਦੋ ਬੈੱਡਰੂਮ ਬੇਸਮੈਂਟ ਦਾ ਜਿਹੜਾ ਕਿਰਾਇਆ ਸੀ ਉਹ $2000, 1800 ਤੋਂ ਲੈ ਕੇ $2200 ਤੱਕ ਚੱਲਿਆ।
ਜੀ।
ਤੇ ਹੁਣ ਵੀ ਜੇ ਆਪਾਂ ਕਹਿ ਦਈਏ ਵੀ ਹਜੇ ਵੀ ਚਲੋ ਬਾਹਲੇ ਨਹੀਂ ਘਟੇ, ਕਿਉਂਕਿ ਜਿਹੜਾ ਇੱਕ ਵਾਰੀ ਖੂਨ ਲੱਗ ਚੁੱਕਿਆ ਉਹ ਹੁਣ ਬਹੁਤ ਗੱਲਾਂ ਹੀ ਹੁੰਦੀਆਂ ਵੀ ਘਟ ਜੂਗਾ। ਉਹ ਬੇਸਮੈਂਟਾਂ ਚੜ੍ਹ ਨਹੀਂ ਰਹੀਆਂ, ਉਹ ਇੱਕ ਵੱਖਰਾ ਮੈਟਰ ਆ, ਪਰ ਹਜੇ ਵੀ ਖੜੇ ਉੱਥੇ ਹੀ 1800, 1600, 1800, ਪਰ ਕੋਈ ਜਾਇਜ਼ ਥੋੜੀ ਇਹ ਗੱਲਾਂ ਹਨਾ।
ਬਾਈ ਜਿਹੜਾ ਬੱਚਾ ਇੱਥੇ ਇੱਕ ਆ ਰਿਹਾ, ਉਹਨੂੰ ਆਸਰਾ ਦਾ ਕੀ ਦੇਣਾ, ਉਹਨੂੰ ਕੀ ਕਹਿੰਦੇ ਹੁੰਦੇ ਆ, ਇੱਕ ਹੌਸਲਾ ਤਾਂ ਕੀ ਦੇਣਾ, ਆਪਾਂ ਉਹਦੀ ਆਉਂਦੇ ਦੀ ਪਹਿਲਾਂ ਛਿੱਲ ਲਾਹੁਣ ਲੱਗ
ਮੈਂ ਨਾ ਯਾਰ, ਮੈਂ ਜਿਹੜੀ ਗੱਲ ਬੀਤਦੀ ਹੁੰਦੀ ਨਾ, ਮੈਂ ਕਿਸੇ ਸਟੂਡੈਂਟ ਦਾ ਨਾ ਕਿਸੇ ਦੀ ਹੈਲਪ ਕੀਤੀ। ਮੇਰੇ ਕੋਲ ਆਪਦੇ ਕੋਲ ਸਪੇਸ ਹੈ ਨਹੀਂ ਸੀ ਤੇ ਮੈਂ ਕਿਹਾ ਚੱਲ ਯਾਰ ਆਪਾਂ ਕਿਸੇ ਦੇ ਘਰੇ ਰਖਵਾ ਦਿੰਨੇ, ਕੋਈ ਫਰੈਂਡ ਸਰਕਲ ਦੇ ਵਿੱਚੋਂ ਸੀਗੇ। ਤੇ ਮੈਂ ਬਈ ਛੱਡਣ ਜਾ ਵੜਿਆ ਕਿਸੇ ਗੁਜਰਾਤੀ ਦਾ ਘਰ। ਤੇ ਕੁੜੀ ਨੂੰ ਮੈਂ ਛੱਡਣ ਜਾ ਵੜਿਆ, ਕਹਿੰਦੀ ਬਈ ਮੈਂ ਤਾਂ ਹਫ਼ਤੇ ਦਾ $250 ਲਾਉਂਗੀ ਕਹਿੰਦੀ। ਠੀਕ ਹੈ ਜੀ। ਮੈਂ ਕਿਹਾ ਵੀ ਮੈਂ ਹੀ ਦੇਣੇ ਆ, ਚਲ ਕੋਈ ਗੱਲ ਨਹੀਂ 250। ਮੈਂ ਕਿਹਾ ਵੀ ਚੱਲ ਕੋਈ ਨਾ, ਇੱਕ ਹਫ਼ਤਾ ਰੱਖਣੀ, ਉਦੋਂ ਬਾਅਦ ਮੇਰੇ ਕੋਲ ਸਪੇਸ ਬਣ ਜੂਗੀ, ਚਲੋ ਮੈਂ ਰੱਖ ਲੂੰਗਾ। ਤੇ ਕਹਿੰਦੀ ਚਲੋ ਲੈ ਲਿਆ, ਉਹ ਇੱਕ ਵੱਖਰਾ ਮੈਟਰ ਆ। ਕਹਿੰਦੀ ये स्टूडेंट है ना, पंजाब से आए हैं, इनके पास पैसा बहुत होता है, मैंने तो ਤਾਂ 250 मांगा इससे।
ਅੱਛਾ।
ਇਹ ਦੇਖ ਲਓ ਵੀ ਸੋਚ ਆ ਲੋਕਾਂ ਦੀ ਐਂ ਖੜੀ ਆ ਵੀ ਇਹ ਪੰਜਾਬ ਤੋਂ ਬਹੁਤ ਪੈਸਾ ਲੈ ਕੇ ਆਉਂਦੇ ਆ।
ਬਈ ਐਕਚੁਅਲੀ ਕੀ ਹੈ ਨਾ, ਲੋਕਾਂ ਨੇ ਢਕਵੰਜ ਵੀ ਉਦਾਂ ਦੇ ਕੀਤੇ ਹੈਗੇ ਆ, ਜਾਂ ਹੁਣ ਉਹਨਾਂ ਨੂੰ ਪਤਾ ਵੀ ਜਿਹੜਾ ਬੱਚਾ 40 ਲੱਖ ਲਾ ਕੇ ਆ ਰਿਹਾ, ਉਹਦੇ ਮਾਂ ਪਿਓ ਕੋਲ ਇੰਨੇ ਤਾਂ ਪੈਸੇ ਹੋਣਗੇ ਕਿ ਉਹਨਾਂ ਤੋਂ ਜਿਵੇਂ ਕਹਿੰਦੇ ਨੇ $250 ਮੰਗੇ ਜਾਣ। ਤੇ ਨਵੇਂ ਬੱਚੇ ਨੂੰ ਨਹੀਂ ਪਤਾ ਹੁੰਦਾ ਕਿੰਨੇ ਕੁ ਦੀ ਬੇਸਮੈਂਟ ਆ, ਕਿੰਨੇ ਕੁ ਦਾ ਘਰ ਆ।
ਉਹੀ ਹੈ ਨਾ ਬਾਈ, ਗੱਲ ਪਤਾ ਕੀ ਹੈ, ਬਸ ਇਹ ਹੈਗਾ ਯਾਰ ਇਸ ਟਾਈਮ ਬਾਈ ਮੈਂ ਕਹਿਣਾ ਵੀ ਸਟੂਡੈਂਟ ਸਾਰਿਆਂ ਨਾਲੋਂ ਵੱਧ ਸਰਵਾਈਵ ਕਰ ਰਿਹਾ। ਚਲੋ ਠੀਕ ਆ, ਹੋ ਸਕਦਾ ਵੀ ਕੋਈ ਮਾਹੌਲ ਸੁਧਰ ਜੇ। ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਬੰਦਾ ਲੋੜਵੰਦ ਵੀ ਆਉਣਾ ਚਾਹੁੰਦਾ, ਦੁਨੀਆ ਤੇ ਯਾਰ 200 ਤੋਂ ਪਲੱਸ ਦੇਸ਼ ਹੈਗੇ ਆ। ਤੁਸੀਂ ਆਪਦੀ ਲੋੜ ਹੀ ਪੂਰੀ ਕਰਨ ਜਾਣਾ, ਕੋਈ ਹੋਰ ਚੁਣ ਲਓ ਫਿਰ, ਹਨਾ, ਜਿਹੜਾ ਕੋਈ ਲੋੜਵੰਦ ਵੀ ਹੈਗਾ, ਹਨਾ। ਵੀ ਇੱਕ ਟਾਈਮ ਹਾਲਾਤ ਇਹ ਬਣੇ ਹੋਏ ਆ ਵੀ ਜਿਹੜਾ ਬੰਦਾ ਜਿੱਥੇ ਕੰਮ ਤੇ ਬਈ ਟਿਕਿਆ ਹੋਇਆ, ਚਾਹੇ ਉਹ 2000 ਬਣਾ ਰਿਹਾ, ਚਾਹੇ ਉਹ 4000 ਬਣਾ ਰਿਹਾ, ਚਾਹੇ ਉਹ 6000 ਬਣਾ ਰਿਹਾ, ਜਿੰਨੇ ਵੀ ਬਣਾ ਰਿਹਾ ਬਈ, ਉਹ ਉੱਥੇ ਹੀ ਟਿਕਿਆ ਹੋਇਆ, ਉਹ ਕੰਮ ਛੱਡਣਾ ਨਹੀਂ ਚਾਹੁੰਦਾ। ਉਹਨੂੰ ਪਤਾ ਜੇ ਮੈਂ ਇੱਕ ਵਾਰੀ ਕੰਮ ਛੱਡਤਾ, ਪਾਸੇ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ। ਹਾਲਾਤ ਇਦਾਂ ਦੇ ਹੈਗੇ ਆ।
ਬਾਈ ਜਦੋਂ ਅਸੀਂ ਵੀ ਆਏ ਸੀ ਨਾ, ਅਸੀਂ ਹਾਸੇ ਵਾਲੀ ਗੱਲ ਦੱਸਦਾ ਤੁਹਾਨੂੰ, ਸਾਨੂੰ ਕਿਸੇ ਨੇ ਕਿਹਾ, ਕਹਿੰਦਾ ਟ੍ਰਿਪਲ ਡਬਲਯੂ ਦਾ ਕੈਨੇਡਾ 'ਚ ਧਿਆਨ ਰੱਖਿਓ। ਮੈਂ ਆਖਿਆ, ਮੈਂ ਕਿਹਾ ਟ੍ਰਿਪਲ ਡਬਲਯੂ ਪਤਾ ਨਹੀਂ ਕੀ ਸ਼ੈ ਹੁੰਦੀ ਹੈ ਜਾਂ ਕੋਈ ਵੈਬਸਾਈਟ ਹੋਣੀ ਹੈ ਜਿਹਦੀ ਗੱਲ ਕਰਦੇ।
ਤੇ 10 ਕੁ ਦਿਨਾਂ ਬਾਅਦ ਅਸੀਂ ਘਰੇ ਬੈਠੇ ਤੇ ਮੈਂ ਪੁੱਛਿਆ ਭੈਣਾਂ ਨੂੰ, ਮੈਂ ਕਿਹਾ ਵੀ WWW ਕੀ ਹੁੰਦਾ ਬਾਈ? ਸਾਰੇ ਜਣੇ ਕਹਿੰਦੇ ਉਹਦਾ ਧਿਆਨ ਰੱਖਿਓ, ਕਹਿੰਦੇ ਵਰਕ, ਵੂਮਨ ਤੇ ਵੈਦਰ। ਕੰਮ ਤੋਂ ਕਿਸੇ ਟਾਈਮ ਵੀ ਕੱਢਿਆ ਜਾ ਸਕਦਾ, ਜਨਾਨੀ ਕਿਸੇ ਟਾਈਮ ਵੀ ਭੱਜ ਸਕਦੀ ਹੈ ਤੇ ਵੈਦਰ ਕਿਸੇ ਟਾਈਮ ਵੀ ਚੇਂਜ ਹੋ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ। ਬਸ ਐਂ ਆ ਵੀ ਮੈਂ ਨਾ ਥੋੜਾ ਜਿਹਾ ਗੁਰੇਜ਼ ਕਰਦਾ ਹੁੰਦਾ ਬਾਈ, ਥੋੜਾ ਜਿਹਾ ਹੋਰ ਵੀ ਪਰਸਨਲ ਤਾਂ ਗੱਲਾਂ ਬਹੁਤ ਹੁੰਦੀਆਂ, ਪਰ ਤੁਹਾਨੂੰ ਵੀ ਪਤਾ ਲੋਕ ਇੱਕ ਪਾਸੇ ਦੇ ਨਹੀਂ ਹੁੰਦੇ, ਸਮਾਜ ਦੇ ਦੋਵੇਂ ਪਾਸੇ ਦੰਦੇ ਹੁੰਦੇ ਆ, ਹਨਾ। ਤੇ ਮੈਂ ਬਹੁਤ ਸਾਰੀਆਂ ਗੱਲਾਂ ਨੂੰ ਹਾਈਡ ਕਰਕੇ ਚੱਲਦਾ ਹੁੰਦਾ। ਮੈਂ ਤਾਂ ਇਹ ਗੱਲ ਕਹਿ ਸਕਦਾ ਪੰਜਾਬ ਵਾਲਿਆਂ ਨੂੰ ਵੀ ਤੁਸੀਂ ਇੱਕ ਕਨੇਡਾ ਦੇ ਚੱਕਰ ਚੱਕਰ ਦੇ ਵਿੱਚ ਨਾ ਯਾਰ ਫਸਲਾਂ ਤਾਂ ਆਪਦੀਆਂ ਖਰਾਬ ਕਰੀ ਜਾਂਦੇ ਹੋ ਤੇ ਤੁਹਾਡੀਆਂ ਹੋ ਜਾਣੀਆਂ ਨਸਲਾਂ ਵੀ ਖਰਾਬ।
ਬਿਲਕੁਲ ਸਹੀ ਹੈ।
ਠੀਕ ਹੈ, ਇਹਦੇ ਉੱਤੇ ਗੱਲ ਕੁਝ ਨਹੀਂ ਹੋ ਸਕਦੀ। ਮੈਂ ਇਸ ਗੱਲ ਤੋਂ ਮੇਰੇ ਤੋਂ ਸਮਝ ਕੇ ਚੱਲ ਪਓ, ਚਾਹੇ ਕੁਝ ਵੀ ਹੋਵੇ, ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ।
ਬਿਲਕੁਲ ਸਹੀ ਹੈ।
ਜਿਹਦਾ ਸਰਦਾ ਬਾਈ। ਪਰ ਇੱਕ ਥੋੜਾ ਜਿਹਾ ਨਾ ਇੱਕ ਹੋਰ ਮੈਂ ਇੱਕ ਗੱਲ ਮੇਰੇ ਹੋਰ ਦਿਮਾਗ 'ਚ ਆ ਰਹੀ ਸੀ, ਕੋਈ ਚੰਗੇ ਘਰ ਦੀ ਕੁੜੀ ਉਹ ਚੰਗਾ ਪੜ੍ਹ ਜਾਂਦੀ ਹੈ ਪੰਜਾਬ ਦੇ ਵਿੱਚ ਤੇ ਉਹ ਕਹਿੰਦੀ ਹੁੰਦੀ ਹੈ ਵੀ ਪਾਪਾ ਮੈਂ ਕੋਈ ਯਾਰ 20,000 ਰੁਪਏ ਦੀ ਜੌਬ ਤੇ ਜਿਹੜਾ ਮੰਨ ਲਾ ਮੈਂ ਜਾ ਵੜਾਂ, ਕੋਈ ਪ੍ਰਾਈਵੇਟ ਸਕੂਲ 'ਚ ਪੜ੍ਹਾਉਣ ਲੱਗ ਜਾਂ ਹਨਾ, ਜਾਂ ਪ੍ਰਾਈਵੇਟ ਕਾਲਜ 'ਚ ਪੜ੍ਹਾਉਣ ਲੱਗ ਜਾਂ, ਜਾਂ 15,000, 15-20,000 ਤਾਂ ਹੁਣ ਵੀ ਚੱਲਦਾ ਬਈ ਜੇ ਕੋਈ ਕੁੜੀ ਚੰਗਾ ਪੜ੍ਹ ਜੇ। ਹਾਂ, 15-20,000 ਤਾਂ ਬਈ ਹੁਣ ਵੀ ਚੱਲਦਾ ਆਪਣੇ ਪੰਜਾਬ ਦੇ ਵਿੱਚ ਜੇ ਕੋਈ ਪ੍ਰਾਈਵੇਟ ਪੜ੍ਹਾਉਣਾ ਚਾਹੁੰਦਾ ਚੰਗੇ ਸਕੂਲ ਕਾਲਜ ਦੇ ਵਿੱਚ ਹਨਾ, ਜੇ ਕਿਸੇ ਕੋਲ ਟੈਲੈਂਟ ਹੈਗਾ। ਤਾਂ ਉੱਥੇ ਪਤਾ ਕੀ ਕਰਦੇ ਨੇ, ਮੁੱਛ ਨੂੰ ਮਰੋੜਾ ਦੇ ਕੇ ਇਹ ਕਹਿ ਦਿੰਦੇ ਆ ਯਾਰ ਵੀ ਲੈ ਸਾਡੇ ਕੋਲ 50 ਕਿੱਲੇ ਹੈਗੇ ਆ, ਹੁਣ ਤੂੰ ਪ੍ਰਾਈਵੇਟ ਸਕੂਲ 'ਚ ਥੋੜੀ ਪੜ੍ਹਾਏਂਗੀ, ਘਰੇ ਬਹਿ ਜਾ ਆਪਦਾ ਆਰਾਮ ਨਾਲ। ਠੀਕ ਆ, ਕੁੜੀ ਆ ਯਾਰ, ਇੱਕ ਮਨੁੱਖੀ ਜੀਵ ਆ, ਉਹਨੂੰ ਵੀ ਹੈਗਾ ਯਾਰ ਵੀ ਉਹ ਵੀ ਆਜ਼ਾਦ ਆ, ਉਹ ਵੀ ਨਿਕਲਣਾ ਚਾਹੁੰਦੀ ਆ ਬਾਹਰ, ਠੀਕ ਆ। ਉਹਨੂੰ ਜਾਣ ਦਾ ਮੌਕਾ ਦਿਓ, ਉਹਨੂੰ ਹੋਰ ਥੋੜਾ ਜਿਹਾ ਸਰਵਾਈਵ ਕਰਨ ਦਾ ਮੌਕਾ ਦਿਓ, ਕਾਲਜ ਭੇਜੋ ਹਨਾ, ਜੇ ਉਹ ਕਾਲਜ ਗਈ ਆ ਉਹਨੂੰ ਨੌਕਰੀ ਵੀ ਕਰਨ ਦਿਓ ਜੇ ਉਹ ਪੜ੍ਹੀ ਹੈਗੀ ਆ ਤਾਂ ਹਨਾ, ਉਹਨੇ ਕੁਛ ਪਾਉਣ ਦੇ ਮਾਰੀ ਉਹ ਪੜ੍ਹੀ ਹੈਗੀ ਆ। ਤੇ ਮੈਨੂੰ ਸਮਝ ਨਹੀਂ ਆਉਂਦੀ ਇੱਥੇ ਜਦੋਂ ਭੇਜਦੇ ਆ, ਇੱਥੇ ਤੁਸੀਂ ਵੇਂਹਦੇ ਹੀ ਕੁਛ ਨਹੀਂ ਯਾਰ। ਇੱਥੇ ਹੁਣ ਰੈਸਟੋਰੈਂਟਾਂ ਦੇ ਵਿੱਚ ਭਾਂਡੇ ਚੱਕੀ ਜਾਂਦੀਆਂ ਵਿਚਾਰੀਆਂ ਕੁੜੀਆਂ। ਇੱਕ ਦਿਨ ਮੈਂ ਜਾ ਵੜਿਆ ਇੱਥੇ ਆਪਣੇ ਤੰਦੂਰੀ ਹਵੇਲੀ ਆ।
ਹਾਂਜੀ।
ਵਿਚਾਰੀ ਛੋਟੀ ਜਿਹੀ ਕੁੜੀ ਯਾਰ ਤੇ ਸੋਹਣੀ ਸੁਨੱਖੀ, ਮੈਨੂੰ ਦੇਖਣ ਤੋਂ ਮੜੰਗਾ ਲੱਗ ਰਿਹਾ ਸੀ ਯਾਰ ਵੀ ਕਿਸੇ ਚੰਗੇ ਘਰ ਦੀ ਕੁੜੀ ਆ। ਤੇ ਵਿਚਾਰੀ ਯਾਰ ਥਾਲ ਚੱਕ ਕੇ ਲਿਜਾ ਰਹੀ ਹੈ ਯਾਰ ਟੇਬਲ ਦੇ ਉੱਤੋਂ, ਉਹਦੇ ਵਿੱਚ ਮੇਰੇ ਵਰਗੇ ਦੀ ਜੂਠ ਛੱਡੀ ਹੁੰਦੀ, ਉਹਦੇ ਵਿੱਚ ਉਹਦੇ ਹੱਥ ਪੈ ਰਹੇ, ਉਵੇਂ ਉਹ ਚੱਕ ਰਹੀ। ਤਾਂ ਮੈਨੂੰ ਯਾਰ ਤਰਸ ਆਇਆ ਸਾਡੀ ਮਾਨਸਿਕਤਾ ਤੇ ਯਾਰ ਵੀ ਸਾਡੇ ਲੋਕਾਂ ਦੀ ਮਾਨਸਿਕਤਾ ਯਾਰ ਖੜੀ ਕਿੱਥੇ ਆ, ਵੀ ਅਸੀਂ ਕੁੜੀ ਨੂੰ ਪੜ੍ਹਾ ਲੈਨੇ ਆ, ਜਦੋਂ ਕੋਈ 10-15 ਹਜ਼ਾਰ ਦੀ ਨੌਕਰੀ ਕਰਨਾ ਚਾਹੁੰਦੀ ਉਦੋਂ ਕਹਿੰਦੇ ਨਾ ਨਾ ਟਿਕ ਕੇ ਬਹਿ ਜਾ ਘਰੇ। ਫਿਰ ਯਾਰ ਕਨੇਡਾ ਤੁਸੀਂ ਇਹੋ ਜਿਹਾ ਕਿਹੜੇ ਕਿਹੜੇ ਕੰਮ ਤੇ ਲਾਤੀ ਬਈ ਲਿਆ ਕੇ?
ਬਿਲਕੁਲ ਸਹੀ ਹੈ।
ਵੀ ਜਿੱਥੇ ਉਹ ਘਰੋਂ ਨਹੀਂ ਬਾਹਰ ਨਿਕਲ ਰਹੀ ਗੀ।
ਬਿਲਕੁਲ ਸਹੀ।
ਤੇ ਇੱਕ ਦਿਨ ਮੈਂ ਇੱਥੇ ਹੋਰ ਰੈਸਟੋਰੈਂਟ ਤੇ ਗਿਆ, ਕੁੜੀ ਕੈਸ਼ ਘੱਟ, ਮਤਲਬ ਕਿ ਕੈਸ਼ ਫੜਦੀ ਸੀਗੀ।
ਤੇ ਆਪਣਾ ਹੀ ਕੋਈ ਬੰਦਾ, ਆਪਣਾ ਹੀ, ਮੈਨੂੰ ਹੈਰਾਨ, ਮੈਂ ਦੁਖੀ ਇਸ ਗੱਲ ਤੋਂ ਹੋਇਆ, ਆਪਣਾ ਹੀ ਕੋਈ ਬੰਦਾ ਉਬਰ ਦਾ, ਪਤਾ ਨਹੀਂ ਉਬਰ ਕਰਦਾ ਪਿਆ, ਡੋਰ ਡੈਸ਼ ਕਰਦਾ ਪਿਆ, ਉਹਦਾ ਆਰਡਰ ਸੀਗਾ, ਮਤਲਬ ਕਿ ਕੋਈ 5-7 ਡਾਲਰ ਦਾ ਹੋਊਗਾ ਬਈ ਆਰਡਰ, ਹੋਰ ਕਿੰਨੇ ਕੁ ਦਾ ਹੋਊਗਾ ਉਬਰ ਦਾ ਆਰਡਰ, ਹਨਾ। ਤੇ ਚਲੋ ਜੀ, ਉਹਨੇ ਥੋੜੀ ਜਿਹੀ ਵੇਟ ਕੀਤੀ, ਪ੍ਰਪੇਅਰ ਨਹੀਂ ਹੋਇਆ ਸੀ ਮਗਰੋਂ, ਤੇ ਕੁੜੀ ਦੇ ਗਲ ਪੈ ਗਿਆ ਯਾਰ, ਪੈਸੇ ਜਿਹੜੇ ਨੇ ਪੈਸੇ ਕੱਟਣੇ ਸੀ, ਉਹਦੇ ਹੀ ਗਲ ਪੈ ਗਿਆ। ਉਹਨੂੰ ਵਾਹਵਾ ਗਾਲਾਂ ਗੁਲਾਂ ਕੱਢ ਗਿਆ ਕਿ ਤੂੰ, ਆਖੇ ਹਾਂ ਹਾਂ, ਆਖੇ ਤੂੰ ਮੇਰਾ ਆਰਡਰ ਨਹੀਂ ਤਿਆਰ ਕਰਵਾ ਕੇ ਦਿੰਦੀ।
ਉਹ ਐਕਚੁਅਲ ਤਾਂ ਬਾਈ
ਕਿੱਧਰ ਦੀ ਯਾਰ ਮਾਨਸਿਕਤਾ ਖੜੀ।
ਲੋਕਾਂ ਨੂੰ, ਸਟੂਡੈਂਟ ਨੂੰ ਜਾਂ ਸਪੈਸ਼ਲੀ ਭੈਣਾਂ ਨੂੰ ਬਹੁਤ ਸਰਵਾਈਵ ਕਰਨਾ ਪੈ ਰਿਹਾ। ਆਪਾਂ ਇੰਡੀਆ 'ਚ ਤਾਂ ਉਹੀ ਗੱਲ, ਤੁਹਾਡੀ ਗੱਲ ਨੂੰ ਵੀ ਆਪਾਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ, ਚੁੰਨੀ ਨਹੀਂ ਲੈ ਕੇ ਜਾਣ ਦਿੰਦੇ, ਕੱਲੀ ਟਿਊਸ਼ਨ ਨਹੀਂ ਜਾਣ ਦਿੰਦੇ, ਕੱਲੀ ਨੂੰ ਸ਼ਹਿਰ ਨਹੀਂ ਜਾਣ ਦਿੰਦੇ, ਤੇ ਇੱਥੇ ਆਪਾਂ ਬਿਨਾਂ ਦੇਖੇ ਬਿਨਾਂ ਸੋਚੇ ਜਾਂ ਸਿੱਧਾ ਜਹਾਜ਼ ਚੜ੍ਹਾ ਦਿੰਦੇ, ਚੱਲ ਬਈ।
ਗੱਲ ਉਹੀ ਹੈ ਨਾ ਬਾਈ, ਇੱਥੇ ਗੱਲ ਉਹ ਬਣ ਜਾਂਦੀ ਵੀ ਇੱਥੇ ਕੋਈ ਦੇਖਦਾ ਨਹੀਂਗਾ, ਬਸ ਉਹ ਆ। ਹੋਰ ਤਾਂ ਬਾਈ ਇਹਨਾਂ ਦਾ ਹਾਲਾਤ ਤਾਂ ਬਸ ਠੀਕ ਆ, ਮੈਂ ਇਹ ਕਹਿ ਸਕਦਾ ਵੀ ਪੰਜਾਬ ਦੇ ਵਿੱਚ ਫੁਕਰੀਆਂ ਮਾਰਨ ਨੂੰ ਹੀ ਆ, ਤੇ ਹਾਲਾਤ ਤਾਂ ਵਿਗੜੇ ਹੀ ਪਏ ਆ।
ਬਾਈ ਹੁਣ ਪੰਜਾਬ 'ਚ ਵੀ ਜੇ।